ਗੱਲ ਤੇ ਟਾਈਮ ਦੇ ਨਾਲ ਟਾਈਮ ਤੇ ਪਹੁੰਚਿਆ ਕਰੋ। 9 ਵਜੇ ਦਾ ਟਾਈਮ ਕੋਈ ਕਿਸੇ ਕਿਸੇ ਘਰ ਦੀ ਲੜਾਈ ਨਹੀਂ, ਕੱਲੀ ਪੰਚਾਇਤ ਦੀ ਲੜਾਈ ਹੈ। ਅੱਜ ਤੁਸੀਂ ਸਾਨੂੰ ਕਹੋਗੇ ਕਿ ਤੁਹਾਨੂੰ ਸਰਪੰਚ ਬਣਾਇਆ, ਤੁਹਾਨੂੰ ਬਾਅਦ ਖੱਟ ਕੇ ਜੇ ਤੁਹਾਨੂੰ ਮੈਂ ਨਹੀਂ ਵਧੀਆ ਲੱਗਦਾ ਯਾਰ, ਕਹਿ ਕੇ ਦੱਸ ਕੇ ਕੀ ਫਾਇਦਾ। ਪਰ ਮੈਨੂੰ ਐ ਨਹੀਂ ਵਧੀਆ ਲੱਗਦਾ ਜੀ ਤੁਸੀਂ ਸਾਥ ਦਿੰਦੇ ਹੋ। ਹੁਣ ਸਾਰੀ ਪੈਰ ਕਿੱਥੇ ਤੁਹਾਡੇ ਸਵਾਲ ਦੇ ਸਾਰਾ ਪਿੰਡ ਤੈਨੂੰ ਕੰਮ ਦੱਸ ਜਿਹੜਾ ਵਧੀਆ ਕੰਮ ਪਿਛਲੇ ਸਰਪੰਚਾਂ ਦੀ ਚੱਕ ਲਓ ਲਿਸਟਾਂ, ਕੈ ਗਲੀਆਂ ਬਣਾ ਗਏ ਨੇ, ਕੀ ਕੰਮ ਕਰਕੇ ਗਏ ਨੇ, ਤੇ ਆਪਣੀਆਂ ਚੱਕ ਲਓ। ਠੀਕ ਹੈ, ਗਰਾਊਂਡ 'ਚ ਦੇਖ ਲਓ। ਹੁਣ ਮੁੱਦਾ ਕੀ ਆਇਆ ਪਿਆ, ਇਹ ਘਰਾਂ 'ਚ ਵੜਨ ਲੱਗ ਗਏ ਚੋਰ, ਜੈਲੇ ਦੇ ਜਾ ਕੇ ਪਾੜਨ ਲੱਗ ਸੀਰੇ ਦਾ ਸ਼ਟਰ ਪੱਟ ਲਿਆ ਅਜੇ ਦੁਕਾਨ ਵਾਲੇ ਦਾ। ਠੀਕ ਹੈ, ਤਾਰਾਂ ਹੀ ਨਹੀਂ ਛੱਡਦੇ। ਕੱਲ ਜਗੇ ਤੋਂ ਲਾ ਲਏ, ਜਗੇ ਦੀ ਪੰਚਾਇਤ ਆਈ ਸੀਗੀ, ਬੇਇੱਜ਼ਤੀ ਆ। ਗੋਲੀਆਂ ਘਰ ਘਰ ਵੇਚਣ ਲੱਗੇ, ਨਵੇਂ ਬੰਦੇ ਵੇਚਣ ਲੱਗੇ, ਇਕੱਲੇ ਇਕੱਲੇ ਦਾ ਨਾਮ ਪਤਾ ਮੈਨੂੰ। ਜੇ ਕਿਸੇ ਨੂੰ ਫੜਾਉਣੇ ਆ, ਉੱਥੇ ਜਿਹੜੇ ਚਮਚੇ ਨੇ ਦੂਜੀਆਂ ਪਾਰਟੀਆਂ ਦੇ, ਕਿਸੇ ਵੀ ਪਾਰਟੀ ਦਾ, ਮੈਨੂੰ ਵੀ ਲਾ ਲਓ ਯਾਰ ਵਿੱਚੇ, ਉਹ ਫੋਨ ਕਰਕੇ ਛੁਡਵਾਉਂਦੇ ਨੇਗੇ। ਕੱਲ ਨੂੰ ਅਸੀਂ ਉਹਦਾ ਨਾਂ ਜਾਗਰ ਕਰਿਆ ਕਰਾਂਗੇ ਜਿਹੜਾ ਫੋਨ ਕਰਿਆ ਕਰੂਗਾ ਉੱਥੇ, ਬੇਸ਼ੱਕ ਅਕਾਲੀ ਦਲ ਦਾ, ਕਾਂਗਰਸ ਦਾ, ਝਾੜੂ ਦਾ। ਜੇ ਕੋਈ ਗਲਤ ਬੰਦੇ ਨੂੰ ਛੁਡਾਉਂਦਾ ਗਾ, ਉਹਦਾ ਤੁਸੀਂ ਇਕੱਠ ਰੱਖੋ ਪਿੰਡ ਦਾ, ਆਪਾਂ ਉਹਦਾ ਨਾਂ ਲਿਆ ਕਰਾਂਗੇ, ਆਹ ਬੰਦਾ ਛੁਡਾ ਕੇ ਲਿਆ। ਮੇਰਾ ਸਾਰਾ ਜ਼ੋਰ ਲੱਗ ਗਿਆ ਤਾਂ 2 ਮਿੰਟਾਂ ਛੁਡਵਾ ਕੇ ਲੈ ਜਾਂਦੇ ਨੇ। ਫਿਰ ਤੁਸੀਂ ਉਂਗਲ ਕਰਦੇ ਨੇ, ਫਾਵਣੀ ਨਵੀਂ ਜੀ ਉਮਰ ਦਾ ਮੁੰਡਾ ਬਣਾਇਆ ਸਰਪੰਚ ਸਾਡੇ ਪਿੰਡ 'ਚ, ਕਿ ਤਾਂ ਗੰਦ ਪੈਣ ਲੱਗ ਗਿਆ। ਸਰਪੰਚ ਕੀ ਕਰੂਗਾ? ਪੰਚਾਇਤੀ ਵਾਹਨ ਸੀ, ਛੁਡਵਾ ਲਿਆ ਯਾਰ, ਉਹਦੇ 'ਚ ਕੀ ਕਸੂਰ ਸੀਗਾ? ਪਹਿਲਾਂ ਮਤੇ ਪਏ ਨੇ, ਸਾਰੇ ਪੰਜਾਬ ਛੁਡਵਾ ਲਿਆ, ਉਹਦੇ ਵੈਰੀ ਬਣੀ ਬੈਠੇ ਨੇ ਮੇਰੇ, ਉਹ 'ਚ ਵੈਰੀ ਬਣੇ ਬੈਠੇ ਨੇ ਬੰਦੇ। ਐ ਨਹੀਂ ਧੰਨਵਾਦ ਕਰਦੇ ਵੀ 50 ਸਾਲ ਖਾ ਲਿਆ। ਠੀਕ ਹੈ, ਮੈਂ ਤੁਹਾਨੂੰ ਦੱਸਦਾ, ਚਲੋ ਨਹੀਂ ਬਾਈ, ਆਪਾਂ ਚਲੋ ਕਹਿ ਕੇ ਛੱਡ ਦਿੰਦੇ। ਗੋਲੀਆਂ ਵੇਚੀ ਜਾਂਦੇ ਨੇ, ਨਿਰਮਲ ਦਾ ਮੁੰਡਾ ਸ਼ਰਮ ਸਾਰੇ ਪਿੰਡ ਨੂੰ ਪਤਾ ਵੇਚਦਾ ਗਾ। ਇੱਥੇ ਦੱਸਣ ਵਾਲੇ ਮੈਨੂੰ 100 ਹੁੰਦਾ ਸੀਗਾ ਵੀ ਉੱਥੇ ਬਈ ਸਾਡੇ ਕੋਲ ਉਹਨਾਂ ਦੇ ਬਾਰ 'ਚ 100 ਮੋਟਰਸਾਈਕਲ ਖੜਾ ਹੁੰਦਾ, ਸਾਰਿਆਂ ਨੂੰ ਪਤਾ ਨਾ ਵੇਚਦਾ ਗਾ ਕਿ ਪਤਾ ਨਹੀਂ ਵੇਚਦਾ ਨਾ। ਤੁਹਾਡੇ ਸਭ ਤੋਂ ਬਾਅਦ ਵਿਹੜੇ ਵਾਲੇ ਮੁੰਡੇ ਲਾਉਣ ਲੱਗੇ ਇਹਨਾਂ ਨੇ, ਲੱਗੇ ਆ ਨਾ, ਲੱਗੇ ਆ ਨਾ, ਸਾਰੇ ਲੱਗ ਰਹੇ ਹੋ।
ਜਮਾ ਲਾਤੇ ਬਾਈ, ਜਮਾ ਲਾਤੇ, ਜਮਾ ਲਾਤੇ, ਜਮਾ ਬਾਈ, ਜਮਾ ਲਾਇਆ।
ਉੱਥੇ ਕੀ ਹੋਇਆ, ਉਹ ਤੇ ਪਰਚਾ ਪੈ ਗਿਆ ਕੱਲ, ਮੁਲਾਜ਼ਮ ਤੋਂ ਭੱਜ ਗਿਆ ਉਹ। ਹੁਣ ਇੱਕ ਮਿੰਟ, ਉਹ ਭੱਜ ਗਿਆ।
ਕੱਢ ਜੋ ਬਾਈ।
ਜਦੋਂ ਭੱਜ ਗਿਆ ਉਹਦੇ ਪਰਚਾ ਪਿਆ ਸੀਗਾ, ਰਾਤ ਨੂੰ ਮੁਲਾਜ਼ਮ ਭਾਲਣ ਆ ਗਏ। ਠੀਕ ਹੈ, ਉਹ ਨਾਲ ਜਾਂ ਮੈਂਬਰ ਨੂੰ ਜਾਂਦੇ ਜਾਂ ਚੌਂਕੀ ਦਾ ਸਰਪੰਚ ਨੂੰ, ਉਹ ਮੈਨੂੰ ਲੈ ਗਏ। ਵੀਰ ਸੋ ਦਾ ਮੁੰਡਾ ਗੋਲੀਆਂ ਲਾਉਂਦਾ, ਰਿੰਕੂ ਹੋਰੀ ਆ ਬੈਠੇ ਨੇ ਨਾਲ, ਆਪਣੀਆਂ ਪੰਜ ਬੁੜੀਆਂ ਸੀਗੀਆਂ, ਟਰੈਕਟਰ ਘੇਰੇ ਇਹਨਾਂ ਨੇ ਪੰਜਾਂ ਸੱਤਾਂ ਨੇ ਗੋਲੀਆਂ।
10 ਵਜੇ ਦਾ ਸਰਪੰਚ ਸਾਹਿਬ ਆਖਰੀ ਮੈਂ ਫੜਾ ਦੂੰਗਾ ਬੈਠੇ।
ਤੁਹਾਨੂੰ ਮੈਂ ਦੱਸਦਾ ਗੱਲ ਮੈਂ ਪੂਰੀ ਹੋਈ ਫੇਰ ਦੱਸ। ਗੋਲੀਆਂ ਲਾਈ ਜਾਂਦੇ ਸੀਗੇ, ਇਹਨੇ ਘੂਰ ਤੇ ਵੀ ਸਾਡੇ ਬਾਹਰ ਚ ਗੋਲੀਆਂ ਨਾ ਲਾਇਆ ਕਰੋ। ਇਹਨਾਂ ਟਰੈਕਟਰ ਘੇਰ ਲਿਆ ਉੱਥੇ ਆਉਂਦੇ ਦਾ ਨਾਲ ਬੁੜੀਆਂ ਦੇ। ਵੀਰ ਸੋ ਹੋਰਾਂ ਨੇ ਰਾਤ ਉਹ ਗੱਲ ਦੀ ਖੁੰਦਕ ਪਿੱਛੇ ਕਹਿੰਦਾ, ਜਦੋਂ ਅਸੀਂ ਸਾਨੂੰ ਦੱਸਿਆ ਵੀ ਉਹਨਾਂ ਦੇ ਘਰੇ ਆ ਗਿਆ ਮੁੰਡਾ, ਅਸੀਂ ਘਰ ਦੇਖਣ ਬਾਕੇ ਨਾਲ ਮੁਲਾਜ਼ਮ ਸੀਗੇ। ਵੀਰ ਸੋ ਨੇ ਇਹ ਨਹੀਂ ਕਿਹਾ ਉਹਦੇ ਮੁੰਡੇ ਨੂੰ ਵੀ ਭਾਈ ਫੜਾ, ਤੈਨੂੰ ਪਤਾ ਹੋਵੇ। ਉਲਟਾ ਕਹਿੰਦਾ ਹਾਂ ਸਰਪੰਚ ਆ ਜਾ ਬਣਾ ਤੱਕ ਘਰਾਂ 'ਚ ਪੁਲਿਸ ਵਾੜ ਦੂ। ਤੇ ਫਿਰ ਨਿਕਲਿਆ ਨਹੀਂ ਮੁੰਡਾ ਉਹਨਾਂ ਦੇ ਘਰੋਂ, ਉਹਦੇ ਕੋਠੇ ਤੇ ਸ਼ਰੇਆਮ ਛਾਲ ਮਾਰ ਕੇ ਭੱਜਿਆ ਉਹ। ਉਹਦੇ 10 ਪਰਚੇ ਐ ਨੂੰ ਗੋਲੀਆਂ ਦੇ, ਸ਼ਰੇਆਮ ਆ ਸਾਡੀ ਥਾਈ ਆ ਮਗਰ ਪਰਚਾ ਪੱਤਾ ਵਾਲੀ, ਸਾਰਾ ਕੁਝ ਪੱਟ ਕੇ ਲੈ ਕੇ। ਰਾਤ ਉੱਥੇ ਕਟਰ ਲਈ ਬੈਠੇ ਸੀਗੇ, ਜੀਤਾ ਸੀਗਾ ਮਾਨ ਵਾਲੇ ਦਾ, ਇੱਕ ਟੁਨੀਆ ਕਾ ਜਵਾਕ ਸੀਗਾ, ਇੱਕ ਸੀਗਾ ਆਹ ਕੋਜੀ ਕਾ ਜਵਾਕ, ਉੱਥੇ ਬੈਠੇ ਸਮਾਨ ਲਾਈ ਜਾਣ ਬਾਈ।
ਉਹ ਕੋਜੀ ਦਾ।
ਜਦੋਂ ਅਸੀਂ ਉੱਤੇ ਗਏ, ਵੀਡੀਓ ਬਣੀ ਪਈ ਆ, ਪੰਨੀ ਤੇ ਬੈਠੇ ਸਮਾਨ ਲਾਈ ਜਾਣ, ਕੋਲੇ ਕਟਰ, ਉਹਨਾਂ ਦੇ ਕਟਰ ਦਾ ਹੀ ਕੰਮ ਸੀਗਾ, ਉੱਥੋਂ ਉਹੀ ਚਗਾਠੇ ਪੱਟਣੀਆਂ ਸੀਗੀਆਂ। ਜਦੋਂ ਹੁਣ ਪਿੰਡ।